ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ।
ਇੱਕ ਬੇਨਤੀ ਹੋਰ ਸੁਣੋ। ਸਾਰੇ ਦਿਨ ਤੁਸੀਂ ਕਥਾ ਸੁਣੋ, ਕੀਰਤਨ ਸੁਣੋ, ਗੁਰਬਾਣੀ ਸੁਣੋ, ਸਾਰੇ ਦਿਨ ਹੀ ਵਧੀਆ। ਹਰ ਰੋਜ਼ ਹੀ ਗੁਰਸਿੱਖ ਗੁਰਦੁਆਰਾ ਸਾਹਿਬ ਜਾਵੇ, ਹਰ ਰੋਜ਼ ਹੀ ਸਿੱਖ ਬਾਣੀ ਸੁਣੇ, ਹਰ ਰੋਜ਼ ਸਿੱਖ ਬਾਣੀ ਪੜ੍ਹੇ। ਪਰ ਜਦੋਂ ਆਹ ਦਿਨ ਆ ਜਾਂਦੇ ਨੇ, ਇਹ ਇਹ ਬਹੁਤ ਸਹਿਜੇ ਅਸੀਂ ਸਤਿਗੁਰੂ ਨਾਲ ਜੁੜ ਸਕਦੇ ਹਾਂ। ਇਹਨਾਂ ਦਿਨਾਂ 'ਚ, ਇਹਨਾਂ ਦਿਨਾਂ ਦੇ ਵਿੱਚ ਅਸੀਂ ਬਹੁਤ ਕਹਿ ਲਓ ਸਾਡਾ ਮਨ ਭਰਿਆ ਹੁੰਦਾ, ਮਨ ਬੈਰਾਗੀ ਹੋਇਆ ਹੁੰਦਾ, ਮਨ ਵਿੱਚ ਉਛਾਲਾ ਆਇਆ ਹੁੰਦਾ ਹੈ ਕਹਿ ਲਓ। ਤੇ ਇਹ ਦਿਨ ਸਾਰੇ ਹੀ ਵਧੀਆ ਨੇ, ਪਰ ਆਹ ਜਿਹੜੇ ਛੇ ਸੱਤ ਦਿਨ ਨੇ ਨਾ, ਪੋਹ ਦੀਆਂ ਆਹ ਠੰਡੀਆਂ ਰਾਤਾਂ, ਇਹ ਸਤਿਗੁਰੂ ਦੇ ਸ਼ਹਾਦਤ ਦੀਆਂ, ਸਤਿਗੁਰੂ ਦੇ ਪਰਿਵਾਰ ਦੇ ਸ਼ਹੀਦੀ ਦਿਨਾਂ ਦੀਆਂ ਜਿਹੜੀ ਇਹ ਇਹ ਦਿਨ ਨੇ, ਇਹਨਾਂ ਦਿਨਾਂ ਦੇ ਵਿੱਚ ਅਸੀਂ ਬੜੇ ਸਹਿਜੇ ਜੁੜ ਸਕਦੇ ਹੁੰਦੇ ਹਾਂ, ਬੜੇ ਸੌਖੇ ਢੰਗ ਨਾਲ ਜੁੜ ਸਕਦੇ ਹਾਂ। ਦਿਨ ਸਾਰੇ ਹੀ ਵਧੀਆ, ਜਾਗ ਤੇ ਸਦਾ ਹੀ ਅਸੀਂ ਆਪਣੇ ਮਨ ਨੂੰ ਲਾ ਕੇ ਰੱਖਣੀ ਹੈ। ਪਰ ਜੇ ਮਨ ਕਦੇ ਨਹੀਂ ਨਾ ਜੁੜਦਾ, ਇਹਨਾਂ ਦਿਨਾਂ ਦੇ ਵਿੱਚ ਤੁਸੀਂ ਆਪਣੇ ਆਪ ਨੂੰ ਫਤਿਹਗੜ੍ਹ ਸਾਹਿਬ ਲੈ ਜਾਓ, ਤੁਸੀਂ ਆਪਣੇ ਆਪ ਨੂੰ ਕਿਤੇ ਅਨੰਦਪੁਰ ਸਾਹਿਬ ਮੱਥਾ ਟੇਕਣ ਚਲੇ ਜਾਓ, ਉਹ ਇੱਕ ਸਤਿਗੁਰ ਦਾ ਇਤਿਹਾਸ ਪੜ੍ਹ ਕੇ, ਸੁਣ ਕੇ, ਸਮਝ ਕੇ ਜੇ ਤੁਸੀਂ ਉਦੋਂ ਨਮਸਕਾਰ ਕਰੋਗੇ, ਮੱਥਾ ਟੇਕੋਗੇ, ਫਿਰ ਜਦੋਂ ਧੁੰਦ ਵੇਖੋਗੇ ਨਾ, ਤੇ ਤੁਹਾਨੂੰ ਇਹ ਫੀਲ ਹੋਣਾ ਵੀ ਅੱਜ ਕੱਲ੍ਹ ਤੇ ਗੱਡੀਆਂ ਨੇ, ਮੋਟਰਸਾਈਕਲ ਹੈ, ਕਿੰਨੇ ਸਾਧਨ ਨੇ, ਜੇ ਅੱਜ ਸਾਨੂੰ ਰਾਹ ਨਹੀਂ ਦਿਸ ਰਿਹਾ ਤੇ ਸਾਹਿਬਜ਼ਾਦਿਆਂ ਨੂੰ ਕਿਵੇਂ ਰਾਹ ਦਿਸਦਾ ਹੋਣਾ, ਉਦੋਂ ਉਹਨਾਂ ਨੂੰ ਕਿਵੇਂ ਰਾਹ ਲੱਭਦੇ ਹੋਣਗੇ, ਕਿਵੇਂ ਉਹਨਾਂ ਨੇ ਠੰਡੇ ਬੁਰਜ ਦੇ ਵਿੱਚ ਅੱਜ ਕੱਲ੍ਹ ਦੀਆਂ ਕੋਟੀਆਂ ਲੈ ਕੇ, ਸਵਾਟਰਾਂ ਲੈ ਕੇ, ਕਿੰਨੇ ਸਾਧਨ ਨੇ, ਅੱਜ ਕੱਲ੍ਹ ਤੇ ਹੀਟਰ ਲੱਗੇ ਆ ਘਰਾਂ ਦੇ ਵਿੱਚ, ਗੀਜ਼ਰ ਲੱਗੇ ਆ ਨਹਾਉਣ ਵਾਸਤੇ, ਸਭ ਕੁਝ ਵਧੀਆ ਹੈ। ਪਰ ਉਹਨਾਂ ਨੇ ਠੰਡ ਦੀਆਂ ਉਹ ਉਹ ਰਾਤਾਂ ਜਦੋਂ ਅਨੰਦਪੁਰ ਸਾਹਿਬ ਛੱਡਿਆ, ਕਿਵੇਂ ਬਾਰਿਸ਼ ਪੈ ਰਹੀ ਸੀ, ਕਿਵੇਂ ਸਰਸਾ ਨਦੀ ਪਾਰ ਕੀਤੀ ਹੋਣੀ ਹੈ। ਇਹਨਾਂ ਦਿਨਾਂ ਦੇ ਵਿੱਚ ਸਾਡਾ ਮਨ ਜਿਹੜਾ ਬਹੁਤ ਵਿਰਾਗੀ ਹੋਇਆ ਹੁੰਦਾ, ਤੇ ਉਦੋਂ ਜੇ ਕਿਤੇ ਆਪਣੇ ਆਪ ਨੂੰ ਇੱਧਰ ਜੋੜ ਲਓ ਨਾ, ਤੇ ਬੜਾ ਸੌਖਾ ਜੁੜ ਸਕਦਾ ਸਾਡਾ ਮਨ। ਕਿਤੇ ਉਦੋਂ ਪੱਕਾ ਪ੍ਰਣ ਕਰ ਲਓ ਵੀ ਅੱਜ ਤੋਂ ਬਾਅਦ ਮੈਂ ਬਾਣੀ ਨਹੀਂ ਛੱਡਣੀ, ਸਹਿਜ ਪਾਠ ਪੱਕਾ। ਨਾਲੇ ਸਾਰਾ ਸਾਲ ਅਸੀਂ ਜਦੋਂ ਵੀ ਸਹਿਜ ਪਾਠ, ਜਦੋਂ ਬਾਣੀ ਪੜ੍ਹਨ ਲੱਗਾਂਗੇ, ਉਦੋਂ ਹੀ ਸਤਿਗੁਰੂ ਦੇ ਲਾਲਾਂ ਦੀ ਯਾਦ ਆਉਣੀ ਹੈ ਵੀ ਇਹ ਦਿਨ, ਇਹ ਜਿਹੜਾ ਸਹਿਜ ਪਾਠ ਮੈਂ ਸ਼ੁਰੂ ਕੀਤਾ, ਮੈਂ ਉਸ ਦਿਨ ਸ਼ੁਰੂ ਕੀਤਾ ਸੀ ਜਦੋਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਸ਼ਹੀਦੀ ਦਾ ਦਿਨ ਆਇਆ ਸੀ। ਇਹ ਨਿਤਨੇਮ ਮੈਂ ਉਦੋਂ ਸ਼ੁਰੂ ਕੀਤਾ ਸੀ ਕੀਤਾ ਸੀ। ਕੋਈ ਕੰਮ ਹੈ, ਕੋਈ ਚੰਗਾ ਕੰਮ ਹੈ, ਭਾਵੇਂ ਉਹ ਸੈਰ ਕਰਨ ਦਾ ਹੋਵੇ, ਭਾਵੇਂ ਉਹ ਕਹਿ ਲਓ ਠੀਕ ਖਾਣਾ ਕਰਨ ਦਾ ਹੋਵੇ, ਜਿਹੜਾ ਮਰਜ਼ੀ ਪ੍ਰਣ ਕਰ ਲਓ, ਨਾਲੇ ਸਤਿਗੁਰ ਦੇ ਸਾਹਿਬਜ਼ਾਦਿਆਂ ਦੀ ਯਾਦ ਨਾਲ ਨਾਲ ਆਉਂਦੀ ਰਹਿਣੀ ਹੈ, ਨਾਲੇ ਸਤਿਗੁਰ ਦੇ ਪਿਆਰ ਵਿੱਚ ਆਪਾਂ ਜੁੜਦੇ ਰਹਿਣਾ। ਤੇ ਮੇਰੀ ਬੇਨਤੀ ਇਹ ਹੈ ਵੀ ਇਹ ਦਿਨ ਬੜੇ ਕਮਾਲ ਦੇ ਦਿਨ ਹੁੰਦੇ ਆ।
ਬਹੁਤ ਬਹੁਤ। ਤੇ ਜਦੋਂ ਵੀ ਨਾ ਕਿਸੇ ਇੱਕ, ਇੱਕ ਬੇਨਤੀ ਹੋਰ ਸੁਣ ਲਿਓ, ਜਦੋਂ ਵੀ ਕਿਸੇ ਸਿੱਖ ਨੂੰ ਸ਼ਹੀਦ ਕੀਤਾ ਜਾਂਦਾ ਸੀ ਨਾ, ਬੇਨਤੀ ਸੁਣਿਓ ਇੱਧਰ, ਜਦੋਂ ਵੀ ਕਿਸੇ ਸਿੱਖ ਨੂੰ ਸ਼ਹੀਦ ਕਰਨਾ ਹੁੰਦਾ ਸੀ, ਭਾਵੇਂ ਭਾਈ ਤਾਰੂ ਭਾਈ ਤਾਰੂ ਸਿੰਘ ਜੀ ਨੂੰ ਸ਼ਹੀਦ ਕੀਤਾ ਗਿਆ, ਭਾਵੇਂ ਭਾਈ ਮਨੀ ਸਿੰਘ ਨੂੰ ਸ਼ਹੀਦ ਕੀਤਾ ਗਿਆ, ਉਹਨਾਂ ਨੂੰ ਪਤਾ ਕੀ ਕਹਿੰਦੇ ਸੀ? ਆਪਸ਼ਨ ਦਿੰਦੇ ਸੀ, ਜਿੰਨਾ ਧਨ ਚਾਹੀਦਾ, ਜਿੰਨੀ ਦੌਲਤ ਚਾਹੀਦੀ ਹੈ, ਜੋ ਚਾਹੀਦਾ ਤੁਹਾਨੂੰ ਦੇ ਦਿਆਂਗੇ, ਤੁਹਾਡੀ ਜਾਨ ਬਚ ਜੂ, ਤੁਹਾਡੀ ਜ਼ਿੰਦਗੀ ਬਚ ਜੂ। ਤੇ ਉਸ ਵੇਲੇ ਗੁਰੂ ਕੇ ਸਿੱਖ ਪਤਾ ਇੱਕੋ ਹੀ ਜਵਾਬ ਦਿੰਦੇ ਸਨ, ਕਹਿੰਦੇ ਹੋ ਸਕਦਾ ਹੈ ਜ਼ਿੰਦਗੀ ਸਾਨੂੰ ਦੁਬਾਰਾ ਮਿਲ ਜਾਏ। ਆਹ ਸੁਣਿਓ, ਉਹਨਾਂ ਸਿੱਖਾਂ ਨੇ ਇੱਕੋ ਹੀ ਗੱਲ ਕਹਿਣੀ, ਹੋ ਸਕਦਾ ਸਾਨੂੰ ਇਹ ਜ਼ਿੰਦਗੀ ਦੁਬਾਰਾ ਮਿਲ ਜਾਏ, ਪਰ ਇਹ ਗੱਲ ਪੱਕੀ ਹੈ, ਇਹ ਨਹੀਂ ਪਤਾ ਵੀ ਸਿੱਖਾਂ ਦੇ ਘਰ ਦੂਜੀ ਵਾਰ ਸਾਡਾ ਜਨਮ ਹੋਣਾ ਕਿ ਨਹੀਂ ਹੋਣਾ। ਇਹ ਉਹਨਾਂ ਸਿੱਖਾਂ ਨੇ ਕਹਿਣਾ।
ਕੀ ਕਥਾ ਨਿਰਾਰੀ ਰੇ। ਹਰ ਕੇ ਸੇ ਜੋ ਹਰ ਆਵਹਿ ਨਾ ਜਾਇ, ਨ ਕਬਹੂ ਮਰਤੇ। ਪਾਰ ਬ੍ਰਹਮ ਸੰਘਾਰੀ ਰੇ। ਹਰ ਕੇ ਸੇ ਜੋ ਹਰ ਭਾਵੇ, ਤਿਨ ਕੀ ਕਥਾ ਨਿਰਾਰੀ। ਹਰ ਕੇ ਸੇ।